ਕਰ ਲੈ, ਤੇਰੇ ਥੱਪੜ ਮਾਰੂ ਮੂੰਹ ਤੇ। ਮੇਰਾ ਪ੍ਰੀਤ ਕੌਰ ਆ ਜੀ। ਮੈਂ ਮਜਾਰੇ ਪਿੰਡ ਵਿਆਹੀ ਸੀ ਸਾਹਨੇਵਾਲ। ਉੱਥੋਂ ਮੇਰੇ ਘਰ ਵਾਲੇ ਦੀ ਇਹਦੇ ਨਾਲ ਗੱਲ ਸੀ, ਮੈਂ ਫੜ ਲਿਆ ਇਹਨੂੰ ਫੋਨ ਤੇ ਤੇ ਮੈਨੂੰ ਕੁੱਟਮਾਰ ਕਰਕੇ 13 ਦਸੰਬਰ ਨੂੰ ਬਾਹਰ ਕੱਢਤਾ। ਮੇਰੇ ਇੱਥੇ ਡਿਵੋਰਸ ਕੇਸ ਲਾਇਆ ਹੋਇਆ ਥਾਣੇ 'ਚ, ਕੋਰਟ ਦੇ ਵਿੱਚ। ਜਦ ਮੈਂ ਫੋਨ ਕਰਦੀ ਹਾਂ, ਫੋਨ ਇਹ ਚੱਕਦੀ ਹੈ, ਇਹ ਕਹਿੰਦੀ ਹੈ ਤੇਰੇ ਨਿਆਣਿਆਂ ਨਾਲ ਗੱਲ ਨਹੀਂ ਕਰਨ ਦੇਣੀ। ਮੈਂ ਹਰ ਫੋਨ ਚੱਕ ਕੇ, ਮੈਨੂੰ ਕਹਿੰਦੀ ਮੈਂ ਤਾਂ ਵਿਆਹ ਕਰਾ ਲਿਆ। ਮੈਂ ਕਿਹਾ ਜੇ ਤੂੰ ਵਿਆਹ ਕਰਾ ਲਿਆ, ਮੈਨੂੰ ਤਾਂ ਤਲਾਕ ਦਿੱਤਾ ਨਹੀਂ ਇਹਨੇ, ਮੇਰੇ ਨਾਲ ਤਲਾਕ ਵੀ ਨਹੀਂ ਹੋਇਆ ਤੇ ਨਾ ਮੇਰਾ ਸਮਾਨ ਚੁਕਾਉਂਦਾ। ਕਹਿੰਦਾ ਪੰਚਾਇਤ ਚ ਆ ਜਾ, ਉੱਥੇ ਸਮਾਨ ਦਿੰਦਾ। ਮੇਰੇ ਨਿਆਣੇ ਜਦੋਂ ਫੋਨ ਤੇ ਗੱਲ ਕਰਦੇ ਆ ਤਾਂ ਇਹ ਜਨਾਨੀ ਫੋਨ ਚੱਕਦੀ ਆ, ਨਾਲ ਹੀ ਚੱਕ ਕੇ ਬਲੌਕ ਮਾਰ ਦਿੰਦੀ ਆ। ਆਹ ਦੇਖੋ, ਆਹ ਦੇਖੋ।
ਤੂੰ ਮੈਂ ਤਾਂ ਮੇਰੀ ਤਾਂ ਭੈਣ ਨਹੀਂ ਹੈਗੀ ਇਹ।
ਮੇਰੇ ਨਾਲ ਨਹੀਂ ਰਹਿੰਦਾ ਜੀ ਉਹ। ਮੈਂ ਆਪਣੇ ਪੇਕੇ ਰਹਿੰਦੀ ਹਾਂ ਢੋਲੇ ਵਾਲ, ਲੁਧਿਆਣਾ ਢੋਲੇ ਵਾਲ ਮੇਰੇ ਪੇਕੇ ਆ।
ਕਰ ਗੱਲ ਢੋਲੇ ਵਾਲਾ।
ਹੈਲੋ, ਹਾਂਜੀ ਸਰ, 6 ਨੰਬਰ ਚੌਂਕੀ ਚ ਬੋਲਦੇ ਹੋ? ਸਰ, ਜਿਹੜੀ ਮੈਂ ਕੰਪਲੇਂਟ ਲਿਖਾਈ ਸੀਗੀ ਤੁਹਾਡੇ ਤੇ ਅਮਨਦੀਪ ਸਿੰਘ ਕੌਰ ਤੇ, ਨਹੀਂ ਨਹੀਂ, ਇਹਨਾਂ ਤੇ ਸਿਕੰਦਰ ਸਿੰਘ ਤੇ ਲਿਖਾਈ ਨਹੀਂ ਸੀ, ਮੇਰੇ ਵੱਲੋਂ ਕੰਪਲੇਂਟ ਸੀਗੀ।
ਮੈਂ ਕਰਦੀ ਆ ਫੋਨ।
ਮੈਂ ਪ੍ਰੀਤ ਕੌਰ ਬੋਲਦੀ ਆ ਜੀ। ਹਾਂਜੀ, ਉਹ ਬੰਦੇ ਅਸੀਂ ਫੜ ਲਏ। ਮੇਰਾ ਘਰ ਵਾਲਾ ਜਿਹੜੀ ਜਨਾਨੀ ਰਹਿੰਦਾ, ਉਹ ਵੀ ਮੈਂ ਫੜ ਲਈ ਆ ਹੁਣ।
ਨੰਗਾ ਕਰਕੇ ਉਹਨੂੰ
ਥਾਂ ਇਹਦੇ ਕਚਹਿਰੀਆਂ ਦੇ ਬਾਹਰ ਖੜੀ ਆ, ਉੱਥੋਂ ਲੈ ਕੇ ਜਾਓ ਜੀ ਇਹਨੂੰ।
ਤੈਨੂੰ ਕਰਕੇ ਦਿਖਾਵਾਂ।
ਕਿੰਨੇ ਸਮੇਂ ਤੋਂ ਇਹਦੇ ਨਾਲ ਰਹਿ ਰਹੇ? ਇਹਨੂੰ ਹੋ ਗਿਆ ਜੀ 8-9 ਮਹੀਨੇ ਹੋ ਚੱਲੇ, ਮੇਰੇ ਵਿਆਹ ਨੂੰ 14 ਸਾਲ ਹੋ ਗਏ ਤੇ ਮੈਂ ਆਪਣੇ ਘਰ ਵਾਲੇ ਨੂੰ। ਹਾਂਜੀ, ਇਹ ਵੀ ਵਿਆਹੀ ਹੋਈ, ਇਹਦੇ ਵੀ ਇੱਕ ਨਿਆਣਾ ਵਾ ਜੀ, ਕੁੜੀ, ਦੋ ਨਿਆਣੇ ਨੇ, ਇੱਕ ਮੁੰਡਾ ਇੱਕ ਕੁੜੀ। ਮੁੰਡਾ ਛੱਡਿਆ ਹੋਇਆ ਆਪਣੀ ਮਾਂ ਕੋਲ ਆ, ਉਹਦਾ ਭਾਈ ਆ, ਕੁੜੀ ਉਹਦਾ ਘਰ ਵਾਲਾ ਲੈ ਗਿਆ। ਪਹਿਲਾਂ ਵੀ ਇਹ ਜਨਾਨੀ ਹਨਾ ਅੱਗੇ ਕੰਗਣ ਨਾਲ ਵਿਆਹੀ ਹੋਈ ਸੀ, ਬੋਵੀ ਨਾਲ ਦੇ ਬੰਦੇ ਨਾਲ 6 ਸਾਲ ਭੱਜ ਕੇ ਰਹਿ ਰਹੀ ਸੀ ਬਗੈਰ ਰਿਲੇਸ਼ਨ ਤੋਂ। ਉੱਥੇ ਇਹਦੇ ਕੁੜੀ ਹੋਈ ਆ।
ਰਿਲੇਸ਼ਨ ਪੇਪਰ ਬਣਾਏ ਹੋਏ ਨੇ, ਤੂੰ ਵੀ ਦਿਖਾ ਦੇ ਫਿਰ, ਤੂੰ ਵੀ ਸਾਹਮਣੇ।
ਅੱਜ ਸਾਨੂੰ ਇੱਥੇ ਮੇਰੇ ਭਰਾ ਦਾ ਯਾਰ ਦੋਸਤ ਲੱਗਿਆ ਹੋਇਆ ਕਚਹਿਰੀਆਂ 'ਚ, ਉਹ ਟੈਪਿੰਗ ਕਰਦੇ ਨੇ ਵਕੀਲ ਦੇ ਮੂਹਰੇ। ਇਹ ਉੱਥੋਂ ਨੰਗੇ ਹੋਣੇ ਆ, ਮੇਰੇ ਘਰ ਵਾਲੇ ਨੂੰ ਤਾਂ ਜਾਣਦਾ। ਉਹਨੇ ਮੈਨੂੰ ਫੋਨ ਕਰਕੇ ਦੱਸਿਆ, ਕਹਿੰਦਾ ਭੈਣ ਤੇਰੀ ਤਰੀਕ ਸੀ ਅੱਜ। ਮੈਂ ਕਿਹਾ ਮੇਰੀ ਤਰੀਕ ਤਾਂ ਹੈ ਨਹੀਂ, ਮੈਂ ਕਿਹਾ 6 ਆਪਣੀ ਮਾਰਚ ਦੀ ਆ, ਅਪ੍ਰੈਲ ਮਈ ਦੀ, 8 ਮਈ ਦੀ ਤਰੀਕ ਆ। ਕਹਿੰਦਾ ਤੇਰਾ ਘਰ ਵਾਲਾ ਉਰੇ ਫਿਰਦਾ, ਉਹ ਜਨਾਨੀ ਵੀ ਨਾਲ ਆ। ਇਹਦਾ ਭਰਾ ਵਾ ਜੀ।
ਇਹਦਾ ਘਰ ਵਾਲਾ ਇਹਦੇ ਨਾਲ ਰਹਿੰਦੀ ਸੀ, ਮੇਰੇ ਕੋਲ ਰਹਿ ਕੇ ਆਈ ਆ।
ਹਾਂਜੀ। ਇਹਨੂੰ ਬੋਲ ਲੈਣ ਦੋ।
ਦਾ ਭਰਾ ਸੀ ਇਹ ਜੀ, ਠੀਕ ਆ। ਇਹ ਉਹ ਜਨਾਨੀ ਨਾਲ ਰਹਿੰਦਾ ਸੀਗਾ ਪਹਿਲਾਂ, ਉਹਦੇ ਕੋਲ ਰਹਿੰਦੇ ਰਹੇ ਨੇ। ਜਦ ਪਤਾ ਲੱਗ ਗਿਆ, ਮੈਂ ਉਹਦੇ ਘਰ ਵਾਲੇ ਨਾਲ ਰਹਿਣ ਲੱਗ ਗਈ। ਜਦੋਂ ਮੈਂ ਕਹਿਣ ਲੱਗ ਗਈ ਨਾ, ਨਹੀਂ, ਜਦੋਂ ਮੈਂ ਕਹਿਣ ਲੱਗ ਗਈ ਨਾ ਵੀ ਇਹਦੇ ਘਰ ਵਾਲੇ ਨਾਲ ਰਹਿੰਦੀ ਹੈ, ਜਦੋਂ ਮੈਂ ਕੰਪਲੇਂਟਾਂ ਕਰਨ ਲੱਗੀ, ਹੁਣ ਇਹ ਕਹਿੰਦੀ ਕਿ ਮੈਂ ਇਹਦੇ ਨਾਲ ਰਹਿੰਦੀ ਨਹੀਂ। ਬਣਾ ਲਾ ਵੀਡੀਓ, ਜੋ ਸ਼ਰੇਆਮ ਬਣਾਓ, ਮੈਨੂੰ ਕੋਈ ਬਣਾਓ।
ਕੀ ਕਹਿਣਾ ਜੀ?
ਕਿਹਾ ਜਾ ਰਿਹਾ ਕਿ ਇਹਨਾਂ ਦੇ ਹਸਬੰਡ ਤੁਹਾਡੇ ਨਾਲ
ਬੜੀ ਦਾ ਹੋਈ ਆ ਕਹਿ।
ਨਹੀਂ ਜੀ, ਹੁਣ 3 ਮਹੀਨੇ ਤੋਂ ਰਹਿਣ ਲੱਗਣੇ। ਪਹਿਲਾਂ ਮੇਰੇ ਭਰਾ ਨਾਲ ਰਹਿੰਦੀ, 6 ਮਹੀਨੇ ਮੇਰੇ ਕੋਲ ਖੰਨੇ ਰਹਿ ਕੇ ਆਈ ਆ।
ਮੰਗੋ ਜੀ ਇਹਨੂੰ ਇਹਨਾਂ
ਸਾਰਾ ਪ੍ਰੂਫ ਕਹਿ ਰਿਹਾ।
ਹਾਂਜੀ, ਇੱਕ ਭਰਾ ਮਾਰਤਾ ਜੀ ਇਹਨਾਂ ਨੇ, ਆ ਦੇਖੋ।
ਪ੍ਰੂਫ ਦੇ, ਕੋਈ ਗੱਲ ਨਹੀਂ ਫਿਰ।
ਮਾਰਤਾ ਜੀ ਇਹਨਾਂ
ਉਹ ਕੋਈ ਗੱਲ ਨਹੀਂ, ਜੇ ਮਾਰਿਆ ਫਿਰ ਉਹ ਤਾਂ ਪੁਲਿਸ ਆਪੇ ਉਹ ਕਰੂਗੀ ਨਾ, ਜੇ ਮੈਂ ਮਾਰਿਆ ਹੋਊਗਾ।
ਲਿਖੀ ਹੋਈ ਆ।
ਕੋਈ ਨਹੀਂ ਫਿਰ।
ਪੋਸਟਮਾਰਟਮ ਦੇ ਵਿੱਚ ਇਹਨਾਂ ਤੇ ਪਰਚਾ ਦਰਜ ਹੋਇਆ ਹੋਇਆ।
ਕਿਸੇ ਦੇ ਕਹਿਣ ਨਾਲ ਭਰਾਵਾ ਕੁਝ ਨਹੀਂ ਹੁੰਦਾ, ਕਹਿ ਲੈਣ ਦੇ।
ਰਿਕਾਰਡਿੰਗਾਂ ਨੇ, ਤੁਸੀਂ ਕਹਿੰਦੇ ਅਸੀਂ ਮਾਰਿਆ।
ਮੇਰੇ ਕੋਲ ਵੀ ਨੇ, ਮੇਰੇ ਕੋਲ ਵੀ ਨੇ, ਮੇਰੇ ਕੋਲ ਵੀ ਨੇ ਰਿਕਾਰਡਿੰਗ।
ਆ ਦੇਖੋ।
ਵੀਰਾ ਕੁਛ ਨਹੀਂ ਕਹਿਣਾ ਚਾਹੁੰਦਾ ਮੈਂ ਬਸ।
ਤੁਸੀਂ ਬ੍ਰਦਰ ਹੋ ਇਹਨਾਂ ਦੇ?
ਹਾਂ, ਬ੍ਰਦਰ।
ਇਹਨਾਂ ਵੱਲੋਂ
ਇਹ ਤਾਂ ਹੁਣ ਕਹਿ ਰਿਹਾ ਸੀ ਮੈਂ ਇਹਦਾ ਭਰਾ ਨਹੀਂ, ਫਿਰ ਹੁਣ ਇਹ ਕਾਹਦਾ ਭਰਾ ਹੋ ਗਿਆ ਮੇਰਾ?
ਜਿਹੜਾ ਇਹਨਾਂ ਦੇ ਹਸਬੰਡ ਆ, ਉਹ ਇਹਨਾਂ ਦੇ ਨਾਲ ਰਹਿੰਦੇ ਨੇ?
ਇਹਨਾਂ ਦੇ ਨਾਲ ਰਹਿੰਦਾ ਵਾ, ਹਾਂਜੀ।
ਤੇ ਇਹਦਾ
ਇਹ ਮੇਰਾ ਇਹਦੇ ਨਾਲ, ਇਹ ਇਹਦੇ ਨਾਲ ਰਹਿ ਰਿਹਾ।
ਨਹੀਂ ਰਹਿੰਦਾ, ਮੈਂ ਨਹੀਂ ਰਹਿੰਦਾ।
ਇਹਦਾ ਘਰ ਵਾਲਾ ਬੋਬੀ ਹੈ ਜੀ, ਗੁਰਦਾਸਪੁਰ ਦਾ। ਉਹਦਾ ਨੰਬਰ ਲੈ ਲਓ, ਉਹਨੂੰ ਫੋਨ ਕਰ ਲਓ।
ਬਦਨਾਮ ਕਰਦੀ ਪਈ ਆ।
ਜਾ ਰਹੇ ਤੁਸੀਂ, ਕਿੱਥੇ ਫੜਿਆ ਜੀ?
ਇਹ ਕਚਹਿਰੀਆਂ 'ਚੋਂ ਫੜੇ ਨੇ, ਕਚਹਿਰੀਆਂ 'ਚ ਰਿਲੇਸ਼ਨ ਪੇਪਰ ਬਣਾਉਣ ਆਏ ਸੀ, ਉਹ ਲੌਂਡਾ ਭੱਜ ਗਿਆ ਮਜਾਰੇ ਦਾ ਟੈਂਪੂ, ਉਹ ਭੱਜ ਗਿਆ।
ਇੱਥੇ ਫੜਿਆ ਜੀ ਕਚਹਿਰੀਆਂ 'ਚ। ਇਹ
ਇਹ ਕਾਹਦੇ ਲਈ ਸਾਹਮਣੇ ਆਈ ਸੀ? ਮੂੰਹ ਬੰਨ ਬੰਨ ਘੁੰਮਦੀ ਸੀ।
ਪ੍ਰਸ਼ਾਸਨ ਤੋਂ ਮੰਗ ਇਹ ਹੈ ਜੀ ਕਿ ਜਦੋਂ ਇਹ ਹੈ ਨਾ ਸਾਰਿਆਂ ਤੇ ਲਾਗੂ ਕੀਤੇ ਹੋਏ ਨੇ ਕਿ ਬਗੈਰ ਰਿਲੇਸ਼ਨ ਤੋਂ ਜਨਾਨੀ ਤਲਾਕ ਦੇਣ ਬਗੈਰ ਜਨਾਨੀਆਂ ਤੇ ਲਾਗੂ ਹੁੰਦੇ ਨੇ, ਇਹਨਾਂ ਤੇ ਕਿਉਂ ਨੀ ਲਾਗੂ ਹੁੰਦੇ ਨੇ ਫਿਰ? ਵਿੱਚ ਦਰਖਾਸਤ ਹੈ, ਗਾਲਾਂ ਕੱਢਦੀਆਂ।
ਤੁਹਾਡੇ ਮਤਲਬ ਤੁਹਾਡੇ ਕੋਲ ਨਹੀਂ ਰਹਿ ਰਹੀ ਹੈ?
ਨਹੀਂ, ਸਾਡੇ ਕੋਲ ਨਹੀਂ ਰਹਿ
ਇਹ ਬੰਦੇ ਨਾਲ ਰਹਿ ਰਹੀ ਹੈ ਜੀ।
ਅੱਛਾ, ਇਹ ਉਹਨਾਂ ਨਾਲ ਰਹਿ ਰਹੀ ਹੈ।
ਇਹ ਉਹਦੇ ਨਾਲ ਹਾਂਜੀ,
ਤੇ ਤੁਸੀਂ ਲੱਭਣ ਦੀ ਵੀ ਕੋਸ਼ਿਸ਼ ਕੀਤੀ?
ਕੱਤੀ ਬਹੁਤ ਜੀ ਬਹੁਤ ਲੱਭੇ ਹੈ ਜੀ ਅਸੀਂ
ਇਹ ਭੱਜ ਜਾਂਦੇ ਨੇ।
ਇਹਨੂੰ ਵੀ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਇਹ ਵੀ ਭੱਜ ਜਾਂਦੀ ਸੀ, ਇਹ ਵੀ ਮੇਰੇ ਕੋਲ ਰਹਿੰਦੀ ਰਹੀ ਆ।
ਇਹਨਾਂ ਨੂੰ। ਲਿਆ ਪ੍ਰੂਫ ਲਿਆ।
ਇਹ ਅੱਜ ਤੁਹਾਡੇ ਕਿਵੇਂ ਉਡੀਕ ਕੇ ਆ ਗਏ?
ਮੈਂ ਕਿਹਾ ਪ੍ਰੂਫ ਕੀ, ਸਾਰਾ ਮਹੱਲਾ ਤੂੰ ਮੇਰੀ ਬਾਂਹ ਛੱਡ, ਮੇਰਾ
ਵਿਆਹ ਕਰਾਉਣ ਜਾ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਵਿਆਹ ਹੀ ਕਰਾਉਣ ਆਏ ਹੋਣੇ ਜੀ, ਕਹਿੰਦੇ ਪਿੰਡ 'ਚ ਰੋਲਾ ਪਾਇਆ, ਕਹਿੰਦੇ ਮੈਂ ਕੋਰਟ ਮੈਰਿਜ ਕਰਾ ਲਈ, ਕੋਰਟ ਮੈਰਿਜ ਕਰਾ ਲਈ।
ਇਹ ਰਿਲੇਸ਼ਨ ਕਾਗਜ਼ ਬਣਾਉਣ ਆਏ ਨੇ। ਇਹਦਾ ਲਾਉਣਾ ਟਿੱਕੇ ਟੁੱਕੇ ਜਿਹੇ ਜਿਹੜੇ ਲਾਏ ਨੇ।
ਲਾਏ ਨੇ ਤੈਂ, ਤੂੰ ਕੀ ਕਰੇਗਾ ਫਿਰ?
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਬਾਂਹ ਛੱਡ ਦੇ ਮੇਰੀ।
ਇਹਨਾਂ ਨੂੰ ਜੀ ਸਜ਼ਾ ਦਿਵਾਣੀ ਆ ਮੈਂ, ਜੇ ਬਗੈਰ ਰਿਲੇਸ਼ਨ ਤੋਂ, ਬਗੈਰ ਤਲਾਕ ਤੋਂ ਇਹ ਵਿਆਹ ਕਰਾ ਸਕਦਾ ਨਾ, ਹੈਗੀ ਹੈ ਨਾ ਸਜ਼ਾ। ਦੋ ਬੱਚੇ ਨੇ ਮੇਰੇ, ਇੱਕ 13 ਸਾਲ ਦੀ ਕੁੜੀ ਹੈ ਤੇ 4 ਸਾਲ ਦਾ ਮੁੰਡਾ। ਉਹ ਕਿੱਥੇ ਨੇ ਨਿਆਣੇ ਪੁੱਛੇ ਜਰਾ, ਮੇਰੇ ਕੋਲ ਨੇ, ਚੱਲੋ ਮੇਰੇ ਘਰੇ ਚਲੋ।
Subscribe to One India channel and never miss an update.